ਕੀ ਤੁਸੀਂ ਜਾਣਦੇ ਹੋ ਕਿ ਦੇਸ਼ ਦੇ ਵਿੱਚ ਵੱਡੇ ਨੋਟਾਂ ਦੇ ਉੱਤੇ ਪਹਿਲੀ ਵਾਰ ਬੈਨ ਨਹੀਂ ਲਾਇਆ ਗਿਆ? ਕਰੀਬ ਅਠੱਤੀ ਸਾਲ ਪਹਿਲਾਂ ਗੁਜਰਾਤ ਨਾਲ ਹੀ ਸੰਬੰਧਿਤ ਮੁਰਾਰਜੀ ਦੇਸਾਈ ਨੇ ਇੱਕ ਹਜ਼ਾਰ, ਪੰਜ ਹਜ਼ਾਰ ਅਤੇ ਦਸ ਹਜ਼ਾਰ ਦੇ ਨੋਟ ਬੈਨ ਕੀਤੇ ਸੀ। ਤੁਸੀਂ ਇਸ ਨੂੰ ਇਤਫਾਕ ਹੀ ਕਹਿ ਸਕਦੇ ਹੋ ਕਿ ਇਸ ਵਾਰ ਵੀ ਵੱਡੇ ਨੋਟਾਂ ਦੇ ਉੱਤੇ ਬੈਨ ਲਾਉਣ ਵਾਲੇ ਪੀਐਮ ਮੋਦੀ ਵੀ ਗੁਜਰਾਤ ਤੋਂ ਹੀ ਆਉਂਦੇ ਨੇ। ਮੁਰਾਰਜੀ ਦੇਸਾਈ ਦੀ ਸਰਕਾਰ ਵੇਲੇ ਆਰਬੀਆਈ ਦੇ ਗਵਰਨਰ ਆਈ ਜੀ ਪਟੇਲ ਸਨ ਤੇ ਹੁਣ ਉਰਜਿਤ ਪਟੇਲ ਨੇ। ਫਰਕ ਸਿਰਫ ਇੰਨਾ ਹੈ ਕਿ ਦੋ ਹਜ਼ਾਰ ਦਾ ਨੋਟ ਲਿਆਉਣ ਵਾਲੇ ਪੀਐਮ ਮੋਦੀ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣ ਗਏ ਨੇ। ਮੁਰਾਰਜੀ ਦੇਸਾਈ ਵੱਲੋਂ ਲਾਏ ਬੈਨ ਤੋਂ ਬਾਅਦ ਇੱਕ ਹਜ਼ਾਰ ਰੁਪਏ ਦੇ ਨੋਟ ਦੁਬਾਰਾ ਵਾਜਪਾਈ ਦੀ ਸਰਕਾਰ ਵੇਲੇ ਸ਼ੁਰੂ ਕੀਤੇ ਗਏ ਸੀ। ਪਹਿਲਾਂ ਵੀ ਵੱਡੇ ਨੋਟਾਂ ਨੂੰ ਬੈਨ ਕਰਨ ਦਾ ਫੈਸਲਾ ਕਾਲੇ ਧਨ ਦੇ ਉੱਤੇ ਰੋਕ ਲਾਉਣ ਦੇ ਮਕਸਦ ਨਾਲ ਹੀ ਲਿਆ ਗਿਆ ਸੀ। ਇਸ ਫੈਸਲੇ ਨੂੰ High Denomination Bank Note Act ਉੱਨੀ ਸੌ ਅਠੱਤਰ ਦੇ ਤਹਿਤ ਲਾਗੂ ਕੀਤਾ ਗਿਆ ਸੀ। ਇਸ ਕਾਨੂੰਨ ਦੇ ਤਹਿਤ ਸੋਲਾਂ ਜਨਵਰੀ ਉੱਨੀ ਸੌ ਅਠੱਤਰ ਤੋਂ ਬਾਅਦ ਇਹਨਾਂ ਨੋਟਾਂ ਦੀ ਮਾਨਤਾ ਖਤਮ ਕਰ ਦਿੱਤੀ ਗਈ ਸੀ।